ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 4 ਜੂਨ ਨੂੰ punjab ਦੀ ਜਿਹੜੀ ਲੋਕ ਸਭਾ 2024 ਦਾ ਰਿਜ਼ਲਟ ਤੁਹਾਡੇ ਸਾਹਮਣੇ ਆਇਆ, ਤਾਂ ਖਾਸ ਕਰਕੇ ਜਿਹੜੀ ਹੌਟ ਸੀਟ ਬਣੀ Ludhiana ਵਾਸਤੇ, ਤਾਂ Ludhiana ਵਿੱਚੋਂ congress ਦੇ ਰਾਜਾ ਅਮਰਿੰਦਰ ਸਿੰਘ ਵੜਿੰਗ ਜਿਹੜੀ 29,000 ਤੋਂ ਵੱਧ ਵੋਟਾਂ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਤੇ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਜਿਹੜੀ bjp ਵੱਲੋਂ ਕਾਫੀ ਜਿਹੜੀਆਂ ਲੋਕਾਂ ਦੇ ਦਰਦ ਨੂੰ ਸਮਝਿਆ ਸੀ, ਲੇਕਿਨ ਆਮ ਜਨਤਾ ਨੇ ਭਰੋਸਾ ਕਿਉਂ ਜਦੋਂ ਗੱਲਬਾਤ ਕਰਦੇ। ਬਿੱਟੂ ਸਾਹਿਬ, ਬੜਾ ਖਾਸ ਕਰਕੇ ਅਮਿਤ ਸ਼ਾਹ ਜੀ ਰੈਲੀ, ਯੋਗੀ ਆਦਿੱਤਿਆਨਾਥ ਰੈਲੀ ਨੂੰ ਲੋਕਾਂ ਨੇ ਬੜਾ ਸਰਾਹਿਆ ਸੀ। ਕੀ ਦੇਖਦੇ ਹੋ ਕਿ ਲੋਕ ਬਦਲਾਅ ਚਾਹੁੰਦੇ ਸੀ ਜਾਂ ਲੋਕਾਂ ਨੂੰ ਪਾਰਟੀ ਸਮਝ ਲੱਗੀ ਨਹੀਂ?
ਨਹੀਂ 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 ਨਹੀਂ, ਸਾਰੀਆਂ ਹੀ ਸੀਟਾਂ ਜਿੱਤੀਆਂ ਆਪਾਂ ਤਾਂ। ਸ਼ਹਿਰ ਇਹ ਦੱਸੋ ਨਾ ਵੀ ਜਿੱਤੇ ਕਿੱਥੇ ਨਹੀਂ। ਉਹ ਤਾਂ ਜਿੱਥੇ ਜਿੱਥੇ ਕਿਸਾਨਾਂ ਨੇ ਪਿੰਡਾਂ 'ਚ ਰੋਕਿਆ, ਉਸ ਜਗ੍ਹਾ ਤੇ ਕੰਪੇਨ ਨਹੀਂ ਕਰਨ ਦਿੱਤੀ, ਉਹ ਪ੍ਰੋਬਲਮ। ਨਹੀਂ ਤਾਂ ਤੁਹਾਡੇ ਆਪਣੇ ਸ਼ਹਿਰ ਦੀਆਂ 6 ਸੀਟਾਂ ਤੋਂ 5 ਸੀਟਾਂ ਬਹੁਤ 50-50 ਹਜ਼ਾਰ ਵੋਟ ਪਈ ਹੈ, ਜਿਹੜੀ ਕਦੇ ਪਈ ਨਹੀਂ। ਅਸੀਂ ਤਾਂ ਬਹੁਤ ਖੁਸ਼ ਹਾਂ, ਧੰਨਵਾਦ ਕਰਦੇ ਹਾਂ। ਇਹ ਤਾਂ ਇੱਕ ਸਿਰਫ ਤੇ ਸਿਰਫ ਜਿੱਥੇ bjp ਰੋਕੀ ਗਈ ਕੰਪੇਨ ਕਰਨ ਤੋਂ, ਉਹ ਉਹਦੇ ਵਿੱਚ ਸਰਕਾਰ ਤੇ ਉਹ ਰਲੇ ਹੋਏ ਸੀ। ਪਰ ਸਭ ਤੋਂ ਪਹਿਲਾਂ ਮੈਂ ਆਪਣੇ ਵੋਟਰਾਂ ਦਾ, ਲੁਧਿਆਣੇ ਦਾ ਜਿੰਨੇ ਵੀ ਵੋਟਰ ਨੇ, ਜਿਹਨੇ 50-50 ਹਜ਼ਾਰ ਵੋਟ ਇੱਕ ਵਿਧਾਨ ਸਭਾ ਹਲਕੇ 'ਚ ਪਾਈ, ਉਹਨਾਂ ਦੇ ਮੈਂ ਪ੍ਰਧਾਨ ਜੀ, ਸਾਡੀ ਸਾਰੀ bjp ਦੀ ਜਿਹੜੀ ਟੀਮ ਆ, ਉਹਨਾਂ ਦੇ ਧੰਨਵਾਦੀ ਆ। ਇੰਨਾ ਮੌਸਮ ਗਰਮ, ਉਹਦੇ ਬਾਵਜੂਦ ਤੇ ਐਡੀ ਬੜੀਆ ਲੀਡ ਆਤਮਨਗਰ ਤੋਂ ਸਿਵਾਏ south, west, east, north, central ਤੇ 50-50 ਹਜ਼ਾਰ ਵੋਟ ਪਈ ਹੈ। ਇਸ ਕਰਕੇ ਕੋਈ ਵੀ ਸਾਨੂੰ ਆਪਣੇ ਮਿਹਨਤ ਤੇ ਕੋਈ ਵੀ ਇਹ ਨਹੀਂਗਾ ਵੀ ਕੋਈ ਕਮੀ ਰਹੀ, ਨਾ ਸਾਡੇ ਵਰਕਰ ਤੇ ਕੋਈ ਕਮੀ ਰਹੀ। ਇਹ ਤਾਂ ਸਿਰਫ ਤੇ ਸਿਰਫ ਜਿੱਥੇ ਦਾਖਾ ਜਾਂ ਗੱਲ ਕਰ ਲਓ ਜ਼ਿਆਦਾ ਜਾਂ ਜਗਰਾਉਂ ਦੀ ਗੱਲ ਕਰ ਲਓ, ਜਿੱਥੇ ਕਿਸਾਨਾਂ ਦੀ ਮਦਦ ਲੈ ਕੇ ਪਾਰਟੀਆਂ ਨੇ ਰੁਕਾਵਟ ਕੀਤੀ, ਕੰਪੇਨ ਕਰਨੀ ਜਾਣ ਦਿੱਤਾ, ਤੇ ਉੱਥੇ ਜਿਹੜਾ ਉਹ ਸਾਰੇ ਬਾਕੀ ਇੱਕ ਬਹੁਤ ਵੱਡੀ ਗੱਲ ਹੋਈ ਆ, ਮੋਦੀ ਜੀ, ਅਮਿਤ ਸ਼ਾਹ ਜੀ, ਬਹੁਤ ਵੱਡੀ ਜਿੱਤ, ਤਕਰੀਬਨ 300 ਦੇ ਤਕਰੀਬ ਸੀਟਾਂ ਜਿਹੜੀਆਂ ਉਹ ਜਾ ਰਹੀਆਂ। ਤੇ ਕੁਝ ਵੀ ਆ, ਜਿਹੜੀ ਸਰਕਾਰ ਆ ਉਹ bjp ਦੀ ਬਣਨ ਜਾ ਰਹੀ ਹੈ, ਐਨਡੀਏ ਦੀ ਬਣਨ ਜਾ ਰਹੀ ਹੈ। ਤੇ ਅਸੀਂ ਉਸੇ ਤਰੀਕੇ ਨਾਲ ਜੋ ਜੋ ਵਾਅਦੇ ਕੀਤੇ ਡਿਵੈਲਪਮੈਂਟ ਦੇ ਲੁਧਿਆਣੇ ਲਈ, ਉਹ ਸਾਰੇ ਵਾਅਦੇ ਅਸੀਂ ਲੁਧਿਆਣੇ 'ਚ ਪੂਰੇ ਕਰਾਂਗੇ, ਕਿਉਂਕਿ ਅਸੀਂ ਲੋਕਾਂ ਤੋਂ, ਸ਼ਹਿਰ ਦਿਆਂ ਤੋਂ ਵੋਟ ਲਈ ਤੇ ਸ਼ਹਿਰ ਦਿਆਂ ਨੇ ਵੋਟ ਜਿਹੜੀ ਆ ਉਸੇ ਤਰੀਕੇ ਨਾਲ ਪਾਈ। ਪਿੰਡਾਂ ਦੇ ਜਿਹੜੇ ਇਲਾਕੇ ਆ ਉਹਨਾਂ ਦੀ ਮੈਂ ਨਹੀਂ ਇਸ ਗੱਲ 'ਚ ਗੱਲ ਕਰਦਾ, ਪਰ ਅਸੀਂ ਜਿਹੜਾ ਸ਼ਹਿਰ ਦਾ ਵੋਟਰ ਆ, ਜਿਹਨੇ ਇੰਨੀ ਵੋਟ ਪਾਈ, ਉਹਨੂੰ ਕਿਵੇਂ ਛੱਡ ਸਕਦੇ ਹਾਂ ਅਸੀਂ? ਇਸ ਕਰਕੇ ਸਾਡੀ ਤਾਂ 100% ਜਿਹੜੀ ਆ ਲੁਧਿਆਣੇ 'ਚ ਉਹ ਜਿੱਤ ਆ।
ਅੱਜ ਕੈਂਪੇਨ ਕਾਊਂਟਿੰਗ ਦੌਰਾਨ ਲੋਕੀ ਇਹੀ ਕਹਿੰਦੇ ਸੀ, ਬੇਸ਼ੱਕ ਅਗਰ ਰਵਨੀਤ ਸਿੰਘ ਬਿੱਟੂ ਹਾਰ ਗਿਆ, ਲੇਕਿਨ ਲਾਸਟ ਜਿਹੜੀ ਯੋਗੀ ਆਦਿੱਤਿਆਨਾਥ ਦੀ 48 ਘੰਟੇ ਦੀ ਗੱਲ ਕੀਤੀ ਗਈ, 48 ਘੰਟੇ ਦੇ ਵਿੱਚ ਅਗਰ ਰਵਨੀਤ ਸਿੰਘ ਬਿੱਟੂ ਹਜੇ ਵੀ punjab ਵਿੱਚ ਮਾਫੀਆ ਖਤਮ ਕਰ ਦਿੱਤਾ, ਹਜੇ ਵੀ ਜਨਤਾ Bittu ਦੇ ਨਾਲ ਖੜੀ ਹੈ।
ਨਹੀਂ, ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ ਵੀ ਐਦੋਂ ਵੱਡਾ ਭਰੋਸਾ ਕੀ ਹੋ ਸਕਦਾ। ਇਹ ਸਾਡੀ ਡਿਊਟੀ ਆ, ਅਸੀਂ ਫਰਜ਼ ਆ। ਅਸੀਂ ਤਾਂ bjp ਹੋਰ ਕਿਵੇਂ ਮਨ ਜਿੱਤੇ ਲੋਕਾਂ ਦਾ, ਕਿਉਂਕਿ ਇਹ ਤਾਂ ਪਹਿਲੀ ਇਲੈਕਸ਼ਨ ਅਸੀਂ ਲੜੀ ਆ ਤੇ ਪਹਿਲੀ ਇਲੈਕਸ਼ਨ 'ਚ ਵੀ ਐਡਾ ਵੱਡਾ ਰਿਜ਼ਲਟ ਆਉਣਾ ਤੇ ਸਾਰੇ ਪੰਜਾਬ 'ਚ ਆਉਣਾ, ਤੇ ਇਸ ਕਰਕੇ ਇਹਨੂੰ ਤਾਂ ਅੱਗੇ ਵਧਾਉਣਾ ਹੀ ਵਧਾਉਣਾ। ਇਸ ਜਿਹੜਾ ਬੀੜਾ ਚੱਕਿਆ ਇਸ ਪਾਰਟੀ ਦਾ, ਉਹ ਸਾਰੇ ਪਾਰਟੀ ਮਤਲਬ ਬੁੱਕਲ 'ਚ ਰੱਖਣੀ ਆ ਸਾਰੀ। ਇਹ ਤਾਂ ਇਸ ਕਰਕੇ ਇਹ ਤਾਂ ਇੱਕ ਮਤਲਬ ਇੱਕ ਸਮਝ ਲਓ ਟ੍ਰੇਲਰ ਸੀ ਹਜੇ, ਤੇ bjp ਦੀ ਸ਼ੁਰੂਆਤ ਹੋਈ ਆ। ਇਹ ਪੰਜਾਬ ਦੇ ਵਿੱਚ 27 ਤੱਕ ਅਸੀਂ ਮੁਕੰਮਲ ਜਿਹੜੀ ਆ ਉਹ ਜਿਵੇਂ ਸ਼ਹਿਰਾਂ 'ਚ ਹੋਇਆ ਉਵੇਂ ਪਿੰਡਾਂ 'ਚ ਤਬਦੀਲ ਕਰਕੇ ਦਿਖਾਵਾਂਗੇ। ਇਹ ਤਾਂ ਕੱਲ੍ਹ ਤੋਂ ਹੀ ਅਸੀਂ ਜਿਵੇਂ ਦੱਸਿਆ ਵੀ ਅਸੀਂ ਤਾਂ ਕੰਮ ਆਪਣਾ ਸ਼ੁਰੂ ਵੀ ਕਰ ਚੁੱਕੇ ਹਾਂ। ਸਾਨੂੰ ਇਹ ਸਾਰਾ ਫੀਡਬੈਕ ਸੀ ਵੀ ਕੀ ਕੀ ਸ਼ਹਿਰ 'ਚ ਕਿੰਨੇ ਕਿੰਨੇ ਤੇ ਅਸੀਂ ਜਿੱਤ ਰਹੇ ਹਾਂ। ਪਿੰਡਾਂ 'ਚ ਆਫ ਕੋਰਸ ਉਹਨਾਂ ਦੀ ਜਿਹੜੀ ਰਣਨੀਤੀ ਸੀ ਉਹ 'ਚ ਉਹ ਕਾਮਯਾਬ ਹੋਏ ਆ, ਉਹਨੂੰ ਵੀ ਅਸੀਂ ਜਿਹੜਾ ਆਉਣ ਵਾਲੇ ਦਿਨਾਂ 'ਚ ਠੀਕ ਕਰਾਂਗੇ। ਸਾਡਾ ਵਰਕਰ ਸਾਰਾ ਦੇਖੋ ਉਵੇਂ ਦਾ ਉਵੇਂ ਅੱਜ ਮੀਟਿੰਗਾਂ 'ਚ ਕਰ ਰਿਹਾ ਤੇ ਬੈਠਾ ਏ। ਅਸੀਂ ਇਕੱਲੀ ਜਿਹੜੀ bjp party ਆ ਨਾ, ਇਹ ਇਕੱਲਾ ਜਿੱਤ ਹਾਰ ਨਹੀਂ ਦੇਖਦੀ, ਇਹ ਸਿਰਫ ਲੋਕਾਂ ਦੇ ਨਾਲ ਤੇ ਦੇਸ਼ ਦੇ ਲਈ ਤੇ ਕਿਸ ਤਰੀਕੇ ਨਾਲ ਉਹ ਡਿਵੈਲਪਮੈਂਟ ਕਰਨੀ ਆ ਉਹਨੂੰ ਲੈ ਕੇ ਚੱਲਦੀ ਆ, ਤੇ ਉਹੀ ਚੀਜ਼ ਆ ਜਿਹੜੀ ਉਹ ਸਾਡੇ। ਪਰ ਦੋ ਤਿੰਨ ਗੱਲਾਂ ਬੜੀਆਂ ਅਨਫੋਰਚੂਨੇਟ ਹੋਈਆਂ ਏ ਜੋ ਮੈਂ ਰਿਜ਼ਲਟ ਦੇਖ ਰਿਹਾ ਸੀ, ਜਿਹਦੇ ਵਿੱਚ ਕਈ ਜੇਲ੍ਹਾਂ ਚੋਂ ਜਿੱਤੇ ਆ, ਕਈ ਐਸੇ ਜਿੱਤ ਗਏ, ਪਰ ਇਹ ਵੀ ਸੈਂਟੀਮੈਂਟ ਆ, ਸੈਂਟੀਮੈਂਟ ਆ ਇਹ।
ਫਰੀਦਕੋਟ ਦੀ ਗੱਲ ਕਰਦੇ ਕਿ ਕਾਕਾ ਜੀ ਗੱਲ ਕਰਦੇ, ਜਿਸ ਦੂਜੇ ਪਾਸੇ ਗੱਲ ਕਰਦੇ ਹੋ ਆਪਣੇ ਖਡੂਰ ਸਾਹਿਬ ਸੀਟ ਵਾਲੇ, ਕੀ ਲੱਗਦਾ ਵੀ ਇਹਦਾ ਅਸਰ ਆਉਣ ਵਾਲੇ ਪੰਜਾਬ ਦੇ ਮਾਹੌਲ ਤੇ ਪੈ ਸਕਦਾ?
ਨਾ ਦੇਖੋ ਜੀ, 100% ਪਊਗਾ ਅਸਰ, ਕਿਵੇਂ ਨਹੀਂ ਪਊਗਾ। ਇੱਕ ਪਾਸੇ ਤਾਂ ਕਾਮਰੇਡ ਜਿਹੜੇ ਆ ਉਹ ਹਰੀਆਂ ਝੰਡੀਆਂ ਦਿਖਾਉਂਦੇ ਜਾਂਦੇ ਆ, ਇਹ ਨਵੀਂ ਝੰਡੀ ਦਾ ਰੰਗ ਆ ਗਿਆ। ਇਸ ਕਰਕੇ ਬਹੁਤ ਜਿਹੜੀ ਆਮ ਆਦਮੀ ਲਈ ਆ ਉਹਨਾਂ ਨੇ ਇਹ ਚੰਗਿਆਰੀਆਂ ਲਾਈਆਂ ਹੋਈਆਂ, ਬਹੁਤ ਇਹਦਾ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ। ਇਸ ਕਰਕੇ ਸੈਂਟਰ ਗੌਰਮੈਂਟ ਜਿਹੜੀ ਹੋਏਗੀ ਉਹਦੀ ਵੱਡੀ ਉਰੇ ਜ਼ਰੂਰਤ ਤੇ ਵੱਡੀ ਉਹਦੀ ਲੋੜ ਆ ਜਿਹੜੀ ਉਹ ਪੰਜਾਬ ਦੇ ਆਉਣ ਵਾਲੇ ਦਿਨਾਂ 'ਚ ਰਹੇਗੀ।
ਅੱਜ congress ਤੇ ਖੁੱਲ੍ਹ ਕੇ ਆਮ ਆਦਮੀ ਪਾਰਟੀ ਕਿਹਾ ਵੀ ਸਾਡਾ ਦੋਵਾਂ ਦਾ ਅਲਾਇੰਸ ਹੈ। ਅੱਜ ਖੁੱਲ੍ਹ ਕੇ ਗੱਲ ਕੀਤੀ ਵਰਕਰਾਂ ਨੇ ਵੀ ਸਾਡਾ ਤਾਂ ਪੰਜਾਬ ਦੇ ਵਿੱਚ ਵੀ ਪਹਿਲਾ ਅਲਾਇੰਸ ਸੀ। ਕਿਸ ਤਰ੍ਹਾਂ ਦੇਖਦੇ
ਇਹ ਖੁੱਲ੍ਹ ਕੇ ਗੱਲਾਂ ਸਾਰੀਆਂ ਕਰਾਂਗੇ। ਇੱਕ ਵਾਰ ਜਿਹੜੀ bjp ਦੀ ਗੌਰਮੈਂਟ ਆ, ਸਰਕਾਰ ਬਣ ਜੇ ਸੈਂਟਰ ਦੇ ਵਿੱਚ। ਅੱਜ ਤਾਂ ਸਿਰਫ ਜਿਹੜੇ ਮੈਂ ਆਪਣੇ ਵੋਟਰਾਂ ਦਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸ਼ਹਿਰ ਦੇ ਵਿੱਚ ਸਾਰੇ ਵਿਰੋਧੀਆਂ ਦੀ ਜਿਹੜੀ ਆ ਉਹ ਪਿੱਠ ਲਵਾਈ ਆ। ਇਸ ਕਰਕੇ ਸ਼ਹਿਰ ਵਾਲਿਆਂ ਦਾ ਜਿੰਨਾ ਧੰਨਵਾਦ ਕਰ ਸਕੀਏ ਉਹ ਥੋੜ੍ਹਾ ਹੈ।
ਹੋ? ਆਉਣ ਵਾਲੇ ਸਮੇਂ 'ਚ Ludhiana ਦੀ ਨੁਹਾਰ ਉੱਦਾਂ ਹੀ ਬਦਲਾਂਗੇ, ਜੇ ਤੁਸੀਂ ਵਾਅਦਾ ਕੀਤੀ ਨੁਹਾਰ ਉੱਦਾਂ ਹੀ ਬਦਲੀ ਜਾਊਗੀ?
ਨਹੀਂ, 100% ਨਾਂ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਅਸੀਂ ਤਾਂ ਪਹਿਲੇ ਦਿਨ ਹੀ ਦੇਖੋ ਅੱਜ ਹਜੇ ਰਿਜ਼ਲਟ ਲੁਧਿਆਣੇ ਦਾ ਡਿਕਲੇਅਰ ਵੀ ਨਹੀਂ ਹੋਇਆ ਤੇ ਅਸੀਂ ਤਾਂ ਦਫ਼ਤਰ 'ਚ ਆਪਣਾ ਬੈਠ ਕੇ ਕੰਮਕਾਰ ਵੀ ਸ਼ੁਰੂ ਕਰ ਲਿਆ। ਇਸ ਕਰਕੇ ਕੋਈ ਵੀ ਇਸ ਗੱਲ ਦਾ ਕੋਈ ਫਰਕ ਨਹੀਂ। ਪਹਿਲੀ ਇਲੈਕਸ਼ਨ ਲੜੀ ਹੈ, ਬੜੀ ਵਧੀਆ ਇਲੈਕਸ਼ਨ ਲੜੀ।
ਸੋ ਇਹ ਸਨ Ravneet ਸਿੰਘ Bittu. ਦੱਸ ਦਈਏ ਕਿ congress ਖੇਮੇ 'ਚ ਬੜੀ ਖੁਸ਼ੀ ਦਾ ਮਾਹੌਲ ਆ। ਕਿਤੇ ਨਾ ਕਿਤੇ ਜਿਹੜੇ ਭਾਜਪਾ ਵੱਲੋਂ ਜਿਹੜੇ ਵਾਅਦੇ ਕੀਤੇ ਗਏ, ਖਾਸ ਕਰਕੇ ਜਿਹੜੀ ਲਾਸਟ ਜਿਹੜੀ ਯੋਗੀ ਆਦਿੱਤਿਆਨਾਥ ਦੀ ਰੈਲੀ 48 ਘੰਟੇ ਜਿਹੜੀ punjab ਦੇ ਵਿੱਚ ਮਾਫੀਆ ਖਤਮ ਕਰਨ ਦੀ ਗੱਲ ਆਖੀ ਸੀ, ਬਿਲਕੁਲ ਰਵਨੀਤ ਸਿੰਘ Bittu ਨੂੰ ਗੱਲ ਆਖੀ ਵੀ ਸਰਕਾਰ ਬਣਨ ਤੋਂ ਬਾਅਦ, ਭਾਜਪਾ ਦੀ ਸਰਕਾਰ ਜਦੋਂ ਬਣ ਗਈ ਉਸ ਤੋਂ ਬਾਅਦ punjab ਦੀ ਨੁਹਾਰ ਦੇ ਵਿੱਚ ਕੰਮ ਵੀ ਕਰਾਂਗੇ, ਉਹਦੀ ਨੁਹਾਰ ਨੂੰ ਵੀ ਬਦਲਾਂਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।